ਵੇ ਅੰਮਾ ਜਾਇਆ ਸੋਹਣਿਆ ਵੀਰਾ, ਸੋਹਣਿਆ ਵੇ ਮਨ ਮੋਹਣਿਆ ਵੀਰਾ, ਮੇਰੀ ਦਿਲੋਂ ਦੁਆ ਵੇ ਤੇਰੇ ਬੰਨਾਂ ਰੱਖੜੀ।
ਤਾਂ ਜਦੋਂ ਤੋਂ ਧੀਆਂ ਦੀ ਲੋਹੜੀ ਨਹੀਂ ਮਨਾਉਣੀ ਸ਼ੁਰੂ ਹੋਈ ਸੀ, ਉਦੋਂ ਤੋਂ ਤੁਸੀਂ ਧੀਆਂ ਤੇ ਗੀਤ ਲਿਖਣੇ ਸ਼ੁਰੂ ਕਰ ਦਿੱਤੇ ਸੀਗੇ।
ਤੇ ਬੜੇ ਗੀਤ ਮੈਂ ਗਾਏ, ਧੀਆਂ ਝਟਕਾਂ ਖਾਣ ਨੂੰ ਜੰਮੀਆਂ, ਬੜੇ ਗੀਤ, 125 ਗੀਤ ਮੈਂ ਧੀਆਂ ਦਾ ਗਾਇਆ। ਵੀ ਸੱਚੇ ਮਾਰਗ ਚੱਲਦਾ ਤਾਂ ਉਸਤਤ ਕਰੇ ਜਾਣਾ, ਹਨਾ। ਜਦੋਂ ਬੰਦਾ ਕੋਈ ਚੰਗਾ ਗੀਤ ਗਾਉਂਦਾ ਨਾ, ਸੱਚਾ ਮਾਰਗ ਹੀ ਹੁੰਦਾ। ਬਾਕੀ ਯਮਲਾ ਜੀ ਕਹਿੰਦੇ ਸੀ ਵੀ ਜੰਗਲ ਦੇ ਵਿੱਚ ਖੂਹ ਹਲ ਵਾਲੇ ਉੱਤੇ ਪਵਾ ਦੇ ਡੋਲ, ਸਖੀਆ ਨਾਮ ਸਾਈਂ ਦਾ। ਜਦੋਂ ਅਸੀਂ ਆਪਣਾ ਚੰਗਾ ਕੰਮ ਕਰਾਂਗੇ ਨਾ, ਵੀ ਅੱਜ ਆਖਾਂ ਵਾਲੇ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ। ਜੇ ਅਸੀਂ ਚੰਗਾ ਕੰਮ ਕਰਾਂਗੇ ਨਾ, ਸਾਡੇ ਬੱਚਿਆਂ ਨੂੰ ਵੀ ਲੋਕ ਪੁੱਛਣਗੇ ਵੀ ਤੁਹਾਡਾ ਦਾਦਾ ਕਿਹੋ ਜਿਹੇ ਗੀਤ ਗਾਉਂਦਾ ਸੀ। ਫਿਰ ਉਹ ਜੇ ਕੋਈ ਦੱਸਣਗੇ ਵਧੀਆ ਗੀਤ ਸੀ, ਫਿਰ ਉਹਦੀ ਸ਼ਾਬਾਸ਼। ਜਦੋਂ ਸਨਮਾਨ ਬੰਦੇ ਨੂੰ ਮਿਲਦਾ ਨਾ, ਬੰਦੇ ਦੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਵੀ ਮੈਂ ਹੋਰ ਚੰਗਾ ਕੰਮ ਕਰਾਂ, ਚੰਗੇ ਗੀਤ ਸਮਾਜ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ Ludhiana ਟਾਈਮਸ, ਮੈਂ ਹਾਂ ਪ੍ਰਭਲੀਨ ਕੌਰ। ਮਾਲਵਾ ਸੱਭਿਆਚਾਰਕ ਮੰਚ ਦੇ ਵੱਲੋਂ ਧੀਆਂ ਦਾ ਲੋਹੜੀ ਮੇਲਾ ਮਨਾਇਆ ਜਾ ਰਿਹਾ। ਹਰ ਸਾਲ ਲੁਧਿਆਣੇ ਦੇ ਵਿੱਚ ਇਹ ਲੋਹੜੀ ਮੇਲਾ ਤਾਂ ਮਨਾਇਆ ਜਾਂਦਾ ਹੈ, ਵੱਖ-ਵੱਖ ਸ਼ਖਸੀਅਤਾਂ ਇੱਥੇ ਪਹੁੰਚਦੀਆਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਅੱਜ ਸਾਡੇ ਨਾਲ ਬਹੁਤ ਹੀ ਉੱਘੇ ਕਲਾਕਾਰ ਪਾਲੀ ਦੇਤਵਾਲੀ ਜੀ ਮੌਜੂਦ ਨੇ, ਜਿਹੜੇ ਕਿ ਅੱਜ ਲੋਹੜੀ ਮੇਲੇ ਤੇ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਾਕੀ ਅੱਜ ਮਾਲਵਾ ਸੱਭਿਆਚਾਰ ਮੰਚ ਵੱਲੋਂ ਕਲਾਕਾਰਾਂ ਦਾ ਸਨਮਾਨ ਵੀ ਹੈ ਤੇ ਲੋਹੜੀ ਮੇਲਾ ਵੀ ਹੈ।
ਜੀ ਜੀ ਜੀ।
ਇਹ ਹਰੇਕ ਸਾਲ ਕਰਦੇ ਆ, ਬਹੁਤ ਚੰਗਾ ਲੱਗਦਾ। ਬਾਕੀ ਤੁਹਾਡੇ ਬੜੇ ਸ਼ੁਕਰਗੁਜ਼ਾਰ ਹਾਂ ਜਿਹਨੇ ਚੈਨਲ ਨੇ ਆਪਣੇ, ਇਹਨਾਂ ਨੇ ਕਲਾਕਾਰਾਂ ਨੂੰ ਬਹੁਤ ਘੁਮਾਇਆ। ਆਪਣਾ ਇੱਕ ਚੌਕ ਆ ਵੀ ਜਿਵੇਂ ਗੱਡੀ ਦੇ ਚਾਰੇ ਪਹੀਏ ਕੰਮ ਕਰਦੇ ਆ ਨਾ, ਬਹੁਤ ਚੰਗਾ ਲੱਗਦਾ ਹੈ।
ਜੀ ਜੀ ਜੀ। ਤੁਸੀਂ ਅੱਜ ਇੱਥੇ ਪਹੁੰਚੇ ਹੋ, ਤੁਹਾਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ, ਔਰ ਤੁਸੀਂ ਮੈਨੂੰ ਲੱਗਦਾ ਜਦੋਂ ਤੋਂ ਧੀਆਂ ਦੀ ਲੋਹੜੀ ਨਹੀਂ ਮਨਾਉਣੀ ਸ਼ੁਰੂ ਹੋਈ ਸੀ, ਉਦੋਂ ਤੋਂ ਤੁਸੀਂ ਧੀਆਂ ਤੇ ਗੀਤ ਲਿਖਣੇ ਸ਼ੁਰੂ ਕਰ ਦਿੱਤੇ ਸੀਗੇ। ਕੋਈ ਗੀਤ ਦੇ ਨਾਲ ਸ਼ੁਰੂਆਤ ਕਰਨਾ ਚਾਹੋਗੇ?
ਇਹ ਤਾਂ ਮੈਂ 30 35 ਸਾਲ ਦੀ ਗੱਲ ਕਰਦਾ ਗੁੱਡੀ ਬਈ ਆ ਮੇਰੇ ਖਿਆਲ ਵੀ ਲੋਹੜੀ ਮੇਲੇ ਵੀ ਉਦੋਂ ਬਾਅਦ ਚ ਹੀ ਲੱਗਣ ਲੱਗਿਆ।
ਜੀ।
ਮੈਂ ਤਾਂ ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ ਵੀਰ ਮੇਰੇ ਰਹਿਣ ਵਸਦੇ। ਬੜੇ ਗੀਤ ਮੇਰੇ ਤੇਰੇ ਬੰਨਾਂ ਰੱਖੜੀ ਮੈਨੂੰ ਮਨ ਮਨ ਚਾ, ਤੇ ਬੜੇ ਗੀਤ ਮੈਂ ਗਾਏ, ਧੀਆਂ ਝਟਕਾਂ ਖਾਣ ਨੂੰ ਜੰਮੀਆਂ, ਬੜੇ ਗੀਤ, 125 ਗੀਤ ਮੈਂ ਧੀਆਂ ਦਾ ਗਾਇਆ।
ਜੀ ਜੀ ਜੀ। ਜਦੋਂ ਕੋਈ ਗੀਤ ਹੁਣ ਅੱਜ ਕੱਲ੍ਹ ਦੇਖਿਆ ਜਾਵੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਸਾਹਮਣੇ ਆਉਂਦਾ ਹੈ, ਕੋਈ ਲੋਕ ਜਿਹੜੇ ਤੁਹਾਨੂੰ ਮਿਲਦੇ, ਅੱਛਾ ਤੁਹਾਡਾ ਗੀਤ ਗਾਇਆ ਹੋਇਆ, ਕਿਸ ਤਰੀਕੇ ਦਾ ਮਹਿਸੂਸ ਕਰਦੇ ਹੋ ਕਿ ਉਸ ਸਮੇਂ ਦੇ ਗੀਤ ਅੱਜ ਵੀ ਲੋਕੀ ਪਿਆਰ ਕਰਦੇ ਨੇ?
ਪਤਾ ਕੀ ਗੱਲ ਆ ਵੀ ਸੱਚੇ ਮਾਰਗ ਚੱਲਦਾ ਤਾਂ ਉਸਤਤ ਕਰੇ ਜਾਣ, ਹਨਾ। ਜਦੋਂ ਬੰਦਾ ਕੋਈ ਚੰਗਾ ਗੀਤ ਗਾਉਂਦਾ ਨਾ, ਸੱਚਾ ਮਾਰਗ ਹੀ ਹੁੰਦਾ। ਬਾਕੀ ਯਮਲਾ ਜੀ ਕਹਿੰਦੇ ਸੀ ਵੀ ਜੰਗਲ ਦੇ ਵਿੱਚ ਖੂਹ ਹਲਵਾ ਦੇ ਉੱਤੇ ਪਵਾ ਦੇ ਡੋਲ, ਸਖੀਆ ਨਾਮ ਸਾਈਂ ਦਾ ਬੋਲ। ਜਦੋਂ ਅਸੀਂ ਆਪਣਾ ਚੰਗਾ ਕੰਮ ਕਰਾਂਗੇ ਨਾ, ਵੀ ਅੱਜ ਆਖਾਂ ਬਾਰੇ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ। ਜੇ ਅਸੀਂ ਚੰਗਾ ਕੰਮ ਕਰਾਂਗੇ ਨਾ, ਸਾਡੇ ਬੱਚਿਆਂ ਨੂੰ ਵੀ ਲੋਕੀ ਪੁੱਛਣਗੇ ਵੀ ਤੁਹਾਡਾ ਦਾਦਾ ਕਿਹੋ ਜਿਹੇ ਗੀਤ ਗਾਉਂਦਾ ਸੀ। ਫਿਰ ਉਹ ਜੇ ਕੋਈ ਦੱਸਣਗੇ ਵਧੀਆ ਗੀਤ ਸੀ, ਫਿਰ ਉਹਦੀ ਸ਼ਾਬਾਸ਼ੀ ਮਿਲੂਗੀ।
ਜੀ ਜੀ ਜੀ। ਕੋਈ ਗੀਤ ਜਿਹੜਾ ਤੁਹਾਡੇ ਵੀ ਕਰੀਬੀ ਹੈ ਤੇ ਅੱਜ ਜੇ ਤੁਹਾਨੂੰ ਬੁਲਾਇਆ ਹੈ ਤਾਂ ਮੈਨੂੰ ਲੱਗਦਾ ਕਿ ਉਹ ਲੋਕ ਪਛਾਣਨਗੇ, ਉਸ ਗੀਤ ਤੋਂ ਪਛਾਣਨਾ ਸ਼ੁਰੂ ਕਰ।
ਠੀਕ ਹੈ ਜੀ, ਠੀਕ ਹੈ ਜੀ।
ਵੇ ਅੰਮਾ ਜਾਇਆ ਸੋਹਣਿਆ ਵੀਰਾ, ਸੋਹਣਿਆ ਵੇ ਮਨ ਮੋਹਣਿਆ ਵੀਰਾ, ਮੇਰੀ ਦਿਲੋਂ ਦੁਆ ਵੇ ਤੇਰੇ ਬੰਨਾ ਰੱਖੜੀ, ਹਾਏ ਵੀਰਾ ਸ਼ਗਨ ਮਨਾਵੇ ਤੇਰੇ ਬੰਨਾ ਰੱਖੜੀ। ਇਹ ਮੇਰਾ ਗੀਤ ਨਾ 95 ਵਿੱਚ ਅਹੂਜਾ ਸਾਹਿਬ ਨੇ ਕੀਤਾ ਸੀ, ਬਹੁਤ ਅੱਛਾ ਗੀਤ ਸੀਗਾ।
ਜੀ ਜੀ।
ਤੇ ਬਾਕੀ ਧੀਆਂ ਦੇ ਗੀਤ ਬੜੇ ਚੱਲਦੇ ਰਹੇ, ਚੱਲਦੇ ਆ।
ਹਾਂਜੀ।
ਮੈਨੂੰ ਧੀਆਂ ਦੇ ਗੀਤਾਂ ਦੀ ਫਰਮਾਇਸ਼ ਆਉਂਦੀ, ਕਈਆਂ ਨੂੰ ਤਾਂ ਸ਼ਰਾਬੀ ਹੋਰ ਗੀਤਾਂ ਦੀ ਫਰਮਾਇਸ਼ਾਂ ਕਰਦੇ ਆ, ਮੈਨੂੰ ਇਹੋ ਜਿਹੇ ਗੀਤਾਂ ਦੀ ਲੋਕੀ ਫਰਮਾਇਸ਼ ਕਰਦੇ ਆ।
ਹੂੰ ਹੂੰ। ਜੀ, ਲੱਗਦਾ ਹੈ ਕਿ ਰੱਬ ਨੇ ਡਿਊਟੀ ਉਸ ਚੀਜ਼ ਦੀ ਲਾ ਦਿੱਤੀ ਹੈ ਕਿ ਗੀਤ ਉਸ ਤਰੀਕੇ ਦੇ ਪੇਸ਼ ਕਰਨੇ।
ਬਿਲਕੁਲ, ਮੈਂ ਬੜੇ, ਮੈਂ ਕਿਹਾ 125 ਗੀਤ ਧੀਆਂ ਦਾ ਗਾਇਆ ਜੀ, ਇਸੇ ਕਰਕੇ ਸਨਮਾਨ ਮਿਲੀ ਜਾਂਦੇ ਆ।
ਜੀ।
ਜਦੋਂ ਸਨਮਾਨ ਮਿਲਦਾ, ਮੈਂ ਮਾਲਵਾ ਸੱਭਿਆਚਾਰ ਦਾ ਮੰਚ ਦਾ ਬੜਾ ਸ਼ੁਕਰਗੁਜ਼ਾਰ ਹਾਂ। ਜਦੋਂ ਸਨਮਾਨ ਬੰਦੇ ਨੂੰ ਮਿਲਦਾ ਨਾ, ਬੰਦੇ ਦੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਵੀ ਮੈਂ ਹੋਰ ਚੰਗਾ ਕੰਮ ਕਰਾਂ, ਚੰਗੇ ਗੀਤ ਸਮਾਜ ਨੂੰ ਦੇਵਾਂ।
ਹੂੰ ਜੀ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ। ਇੱਕ ਤੁਸੀਂ ਗੀਤ ਹੁਣੇ ਸੁਣਾ ਰਹੇ ਸੀ ਠੰਡੀਆਂ ਛਾਵਾਂ ਵਾਲਾ, ਉਹ ਗੀਤ ਸੁਣਾਉਣਾ ਚਾਹੋਗੇ? ਕਿਉਂਕਿ ਜਦੋਂ ਵੀ ਤੁਹਾਨੂੰ ਦੇਖੀ ਤਾਂ ਇਦਾਂ ਲੱਗਦਾ ਕਿ ਉਹੀ ਗੀਤ ਵਾਰ-ਵਾਰ ਸੁਣਨ ਦਾ ਦਿਲ ਕਰਦਾ ਹੈ।
ਆਉਣ ਪੇਕਿਆਂ ਤੋਂ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ, ਭੈਣਾਂ ਮੰਗਦੀਆਂ ਰੱਬ ਤੋਂ ਦੁਆਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ।
ਜੀ, ਧੀਆਂ ਜਿਹੜੀਆਂ ਨੇ ਸਮਾਜ ਦਾ ਕਹਿ ਲਓ ਸਿਰਜਣ ਕਰਦੀਆਂ ਨੇ ਔਰ ਬਹੁਤ ਸਾਰੀ ਚੀਜ਼ਾਂ ਜਿੱਥੇ ਕਿ ਦੇਖਿਆ ਜਾਵੇ ਸਨਮਾਨ ਬਣਦਾ ਵੀ ਹੈ, ਕਿਉਂਕਿ ਹਮੇਸ਼ਾ ਲੋਹੜੀ ਮਨਾਉਂਦੇ ਸੀ ਤਾਂ ਮੁੰਡਿਆਂ ਦੀ ਮਨਾਈ ਜਾਂਦੀ ਸੀਗੀ, ਪਰ ਹੁਣ ਮੈਨੂੰ ਲੱਗਦਾ ਕਾਫੀ ਸਾਲਾਂ ਤੋਂ ਇਹ ਰੀਤ ਬਦਲ ਗਈ ਹੈ, ਹੁਣ ਤਾਂ ਕੁੜੀਆਂ ਦੀ ਲੋਹੜੀ ਜਿਹੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ।
ਨਹੀਂ, ਕੁੜੀਆਂ ਦੀ ਮੁੰਡਿਆਂ ਦੀ ਵੀ ਮਨਾਈ ਜਾਂਦੀ ਆ, ਹੁਣ ਮੁੰਡਿਆਂ ਨੂੰ ਛੱਡਣਾ ਨਹੀਂ ਕਿਤੇ।
ਜੀ ਜੀ ਜੀ। ਕਹਿੰਦੇ ਲੱਗਦਾ ਅੱਜ ਕੱਲ੍ਹ ਮੁੰਡਿਆਂ ਨੂੰ ਥੋੜੀ ਘੱਟ ਪ੍ਰੈਫਰੈਂਸ ਮਿਲਣੀ ਸ਼ੁਰੂ ਹੋ ਗਈ ਹੈ।
ਨਹੀਂ ਨਹੀਂ ਨਹੀਂ, ਮੈਂ ਤਾਂ ਇੱਕ ਬੇਨਤੀ ਕਰਦਾ ਵੀ ਸਕੇ ਵੀਰ ਹੁਣ ਜੇ ਰੱਬਾ ਹੁੰਦੇ ਸਾਰੀ ਉਮਰ ਦੇ ਮਾਪੇ, ਭਾਈਆਂ ਬਾਝੋਂ ਰੱਬਾ ਮੇਰਿਆ ਘਰ ਪੇਕਿਆਂ ਦਾ ਸੁੰਨਾ ਸੁੰਨਾ ਜਾਪੇ।
ਜੀ ਜੀ ਜੀ
ਭਾਈਆਂ ਬਾਝ ਵੀ ਨਹੀਂ ਸਰਦਾ ਵੀ ਇੱਕ ਵੀਰ ਦੇ ਮੇਰੇ ਬਾਸੋਂ ਖਾਣ ਨੂੰ ਬੜਾ ਚਿੱਤ ਕਰਦਾ। ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝ ਨਹੀਂ ਸ਼ਰੀਕੇ ਵੀ ਸਰਦਾ।
ਜੀ ਜੀ
ਪੁੱਤਾਂ ਬਿਨਾਂ ਵੀ ਨਹੀਂ ਸਰਦਾ, ਧੀਆਂ ਬਿਨਾਂ ਵੀ ਨਹੀਂ ਸਰਦਾ। ਇਹ ਸਾਡੇ ਸਮਾਜ ਦਾ ਬਹੁਤ ਵੱਡਾ ਅੰਗ ਨੇ, ਸਾਡੇ ਪਰਿਵਾਰ ਦਾ। ਬਾਕੀ ਲੜਕੀ ਬੜੀ ਕਿਸਮਤ ਵਾਲੀ ਹੁੰਦੀ ਹੈ ਜਦੋਂ ਬਾਪ ਦੀ ਸੁੱਖ ਮੰਗਦੀ ਆ, ਮੁੰਡੇ ਵੀ ਸੁੱਖ ਮੰਗਦੇ, ਕੋਈ ਇਹੋ ਜਿਹੀ ਗੱਲ ਨਹੀਂ।
ਜੀ ਜੀ।
ਮਹਾਰਾਜ ਸਾਹਿਬ ਜੀ, ਮੈਂ ਕਹਿੰਦਾ ਵੀ ਰਲ ਮਿਲ ਕੇ ਸਾਰਾ ਪਰਿਵਾਰ, ਪੁਰਾਣੇ ਜ਼ਮਾਨੇ 'ਚ ਹੁੰਦਾ, ਸਾਡੇ ਸਿਆਣੇ ਕਹਿੰਦੇ ਮਿੱਸਾ ਪਰਿਵਾਰ ਹੋਵੇ। ਹਾਂਜੀ ਹਾਂਜੀ, ਮਿੱਸਾ ਮਤਲਬ ਧੀ ਵੀ ਹੋਵੇ, ਪੁੱਤ ਵੀ ਹੋਵੇ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ।
ਪੁਰਾਣੇ ਜ਼ਮਾਨੇ 'ਚ ਇੰਨੇ ਨਿਆਣੇ ਨਹੀਂ, ਮੈਂ ਕਹਿੰਦਾ ਉਦੋਂ ਤਾਂ ਹੁੰਦਾ ਸੀ 7-7 8-8 ਨਿਆਣੇ ਹੁੰਦੇ ਸੀ ਆਪਣੇ ਬਜ਼ੁਰਗਾਂ ਦੇ, ਤਿੰਨ ਚਾਰ ਕੁੜੀਆਂ ਹੋਣੀਆਂ, ਤਿੰਨ ਚਾਰ ਮੁੰਡੇ ਹੋਣੇ।
ਹਾਂ। ਜੀ। ਹੂੰ
ਪਰ ਹੁਣ ਦੀ ਅੱਜ ਕੱਲ੍ਹ ਤਾਂ ਮੇਰੇ ਖਿਆਲ ਵੀ ਦੋ ਕੁ ਬੱਚੇ ਹੁੰਦੇ ਆ, ਇੱਕ ਧੀ ਹੁੰਦੀ, ਇੱਕ ਪੁੱਤ ਵੀ, ਜਾਂ ਕਿ ਦੋਨੇ ਧੀਆਂ ਹੁੰਦੀਆਂ ਜਾਂ ਦੋਨੇ ਮੁੰਡੇ ਹੁੰਦੇ ਆ।
ਹੂੰ। ਜੀ
ਬਾਕੀ ਸਮਾਜਿਕ ਤੌਰ 'ਤੇ ਮੈਂ ਕਹਿੰਦਾ ਵੀ ਮਾਂ ਬਾਪ ਦੇ ਧੀ ਹੋਵੇ ਭਾਵੇਂ ਪੁੱਤ ਹੋਵੇ, ਹਮੇਸ਼ਾ ਸੇਵਾਦਾਰ ਹੋਣ।
ਜੀ ਜੀ। ਬਹੁਤ ਬਹੁਤ ਧੰਨਵਾਦ ਜੀ। ਤਾਂ ਲੋਹੜੀ ਦੇ ਮੇਲੇ ਦੇ ਉੱਤੇ ਇਹ ਮੌਜੂਦ ਸੀ ਜਿਨ੍ਹਾਂ ਨਾਲ ਅਸੀਂ ਗੱਲਬਾਤ ਵੀ ਕੀਤੀ। ਤਾਂ ਤੁਸੀਂ ਸਾਰੇ ਵੀ ਆਪਣੇ ਪਰਿਵਾਰਾਂ ਦੇ ਵਿੱਚ ਜਿਹੜੀ ਇਹ ਲੋਹੜੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਓ। ਸਿਰਫ ਪੁੱਤਾਂ ਦੀ ਲੋਹੜੀ ਨਹੀਂ, ਇਸ ਵਾਰੀ ਧੀਆਂ ਦੀ ਲੋਹੜੀ ਵੀ ਜ਼ਰੂਰ ਮਨਾਇਓ ਤਾਂ ਜੋ ਸਮਾਜ ਦੇ ਵਿੱਚ ਇੱਕ ਨਵਾਂ ਮੈਸੇਜ ਤੁਹਾਡੇ ਵੱਲੋਂ ਵੀ ਜਾ ਸਕੇ। ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana ਟਾਈਮ।